ਸੰਜੀਤ।
ਹਾਂਜੀ।
ਮੇਰੇ ਪਰਸ ਚੋਂ ਪੈਸੇ ਤੂੰ ਕੱਢੇ ਸੀ?
ਹਾਂਜੀ।
ਯਾਰ, ਤੂੰ ਮੇਰੇ ਕੋਲ ਮੰਗ ਲੈਂਦੀ, ਮੈਂ ਤੈਨੂੰ ਮਨਾ ਕਰਨਾ ਸੀ?
ਕਦੋਂ ਤੱਕ ਮੈਂ ਤੁਹਾਡੇ ਕੋਲ ਪੈਸੇ ਮੰਗਦੀ ਰਵਾਂ? ਤੁਸੀਂ ਤਾਂ ਚਾਹੁੰਦੇ ਨਹੀਂ ਕਿ ਮੈਂ ਆਤਮ ਨਿਰਭਰ ਬਣਾ।
ਆਤਮ ਨਿਰਭਰ।
ਮੇਰੀ ਗੱਲ ਸੁਣੋ, ਇਹ ਦਵਾਈ ਖਾਓ।
ਦਵਾਈ ਖਾਓ, ਮੈਨੂੰ ਕੀ ਹੋਇਆ?
ਜਿੰਨਾ ਕਹਿੰਦੀ ਆ ਓਨਾ ਕਰੋ।
ਪਰ ਦਵਾਈ ਹੈ ਕਾਹਦੀ ਆ?
ਮੈਂ ਕਹਿੰਦੀ ਆ ਨਾ ਖਾਓ, ਖਾਂਦੇ ਕਿਉਂ ਨਹੀਂ?
ਖਾ ਲਈਏ। ਹੁਣ ਤੇ ਦੱਸ ਦੇ ਹੈ ਕਾਹਦੀ ਸੀ?
ਮੈਨੂੰ ਕੀ ਪਤਾ, ਕੱਲ ਐਕਸਪਾਇਰ ਹੋਣ ਵਾਲੀ ਸੀ। ਹੁਣ ਇਹ ਗੰਦਾ ਜਿਹਾ ਮੂੰਹ ਕਿਉਂ ਬਣਾਉਂਦੇ ਹੋ? ਪੈਸੇ ਖਰਚੇ ਹੀ।
ਹਾਂ, ਪੈ ਗਈ ਠੰਡ?
ਨਾ ਯਾਰ, ਗੱਲ ਜੀ ਨਹੀਂ ਬਣੀ।
ਜਨਾਨੀਆਂ ਨੂੰ ਜਿੰਨੇ ਮਰਜ਼ੀ ਜੂਸ, ਨਾਰੀਅਲ ਪਾਣੀ ਪਿਆ ਦਿਓ, ਠੰਡ ਇਹਨਾਂ ਨੂੰ ਪੇਕੇ ਜਾ ਕੇ ਹੀ ਪੈਣੀ ਹੈ।
ਅੱਜ ਨਾ ਮੈਂ ਆਪਣੇ ਘਰ ਵਾਲੇ ਨੂੰ ਨਵੇਂ ਨੰਬਰ ਤੋਂ ਕਾਲ ਕਰਕੇ ਦੇਖਦੀ ਆ ਕਿ ਹੋਰ ਕੁੜੀ ਨਾਲ ਗੱਲ ਕਰਦੇ ਆ ਕਿ ਨਹੀਂ।
ਨਵਾਂ ਨੰਬਰ। ਹੈਲੋ।
ਹੈਲੋ, ਕਿਵੇਂ ਹੋ ਤੁਸੀਂ? ਤੁਹਾਡੀ ਆਵਾਜ਼ ਬੜੀ ਸੋਹਣੀ ਹੈ।
ਅੱਛਾ ਜੀ, ਤੁਹਾਡੀ ਵੀ ਬੜੀ ਸੋਹਣੀ ਹੈ। Thank you ਜੀ, thank you.
ਤੁਹਾਡਾ ਵਿਆਹ ਹੋ ਗਿਆ?
ਵਿਆਹ? ਹਾਂ, ਹੋ ਹੀ ਗਿਆ ਆ, ਪਰ ਨਾ ਮੇਰੀ ਘਰਵਾਲੀ ਨੂੰ ਮਰੇ ਨੂੰ ਚਾਰ ਸਾਲ ਹੋ ਗਏ ਆ ਜੀ।
ਕੋਈ ਨਾ ਕੋਈ ਨਾ, ਤੂੰ ਘਰ ਆ। ਮੈਂ ਤਾਂ ਨਹੀਂ ਮਰੀ, ਅੱਜ ਤੂੰ ਜ਼ਰੂਰ ਮਰੇਗਾ ਮੇਰੇ ਹੱਥੋਂ। ਆ ਜਾ, ਆ ਜਾ।